ਸਤਿ ਸ਼੍ਰੀ ਅਕਾਲ ਜੀ, Canada News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ ਪੋਸਟ ਦੀ ਹੜਤਾਲ ਕਰਕੇ ਲੋਕ ਹੋ ਰਹੇ ਪ੍ਰਭਾਵਿਤ। ਸਰਵਿਸ ਕੈਨੇਡਾ ਨੇ 85,000 ਪਾਸਪੋਰਟ ਭੇਜਣ ਤੋਂ ਰੋਕੇ। ਪੋਲ ਦੇ ਵਿੱਚ ਜਾਣਕਾਰੀ ਆਈ ਸਾਹਮਣੇ, ਕੈਨੇਡੀਅਨਸ ਚਾਹੁੰਦੇ ਨੇ ਸਰਕਾਰ ਹੜਤਾਲ ਦੇ ਵਿੱਚ ਕਰੇ ਦਖਲਅੰਦਾਜ਼ੀ। ਮੌਂਟਰੀਅਲ ਨੇ 2025 ਦੇ ਬਜਟ ਦਾ ਕੀਤਾ ਖੁਲਾਸਾ, ਰਿਹਾਇਸ਼ ਤੇ ਬੇਘਰਿਆਂ ਤੇ ਫੋਕਸ ਕਰੇਗੀ ਸਰਕਾਰ। ਕੈਨੇਡੀਅਨ ਮੌਸਮ ਬਾਰੇ ਤਾਜ਼ਾ ਅਪਡੇਟ, ਬਹੁਤ ਸਾਰੀਆਂ ਥਾਵਾਂ ਤੇ ਹੋ ਸਕਦੀਆਂ ਨੇ ਬਰਫੀਲੀਆਂ ਸਰਦੀਆਂ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਪੋਸਟ ਦੀ ਹੜਤਾਲ ਚੱਲ ਰਹੀ ਹੈ, ਜਿਸ ਕਰਕੇ ਬਹੁਤ ਸਾਰੇ ਲੋਕ ਪ੍ਰਭਾਵਿਤ ਹੋ ਰਹੇ ਨੇ ਤੇ ਇਸੇ ਹੀ ਹੜਤਾਲ ਕਾਰਨ ਸਰਵਿਸ ਕੈਨੇਡਾ ਨੇ 85,000 ਪਾਸਪੋਰਟ ਭੇਜਣ ਤੋਂ ਰੋਕ ਦਿੱਤੇ ਨੇ। ਕੈਨੇਡੀਅਨਸ ਸਰਵਿਸ ਕੈਨੇਡਾ ਸੈਂਟਰਾਂ ਤੇ ਜਾ ਕੇ ਪਾਸਪੋਰਟ ਪ੍ਰਾਪਤ ਕਰ ਸਕਣ ਬਾਰੇ ਵੀ ਪੁੱਛਗਿੱਛ ਕਰ ਸਕਦਾ ਹੈ ਤੇ ਇਸ ਨਾਲ ਉਹ ਲੋਕ ਪ੍ਰਭਾਵਿਤ ਹੋਏ ਨੇ ਜਿਨ੍ਹਾਂ ਦੇ ਪਾਸਪੋਰਟ ਨਵੇਂ ਬਣ ਕੇ ਆਉਣੇ ਸੀ ਜਾਂ ਫਿਰ ਜਿਨ੍ਹਾਂ ਨੂੰ ਕੈਨੇਡੀਅਨ ਪਾਸਪੋਰਟ ਮਿਲਣਾ ਸੀ। ਹੁਣ ਲੋਕਾਂ ਦੀਆਂ ਚਿੰਤਾਵਾਂ ਵੱਧ ਗਈਆਂ ਨੇ ਔਰ ਉਹ ਇਸ ਗੱਲੋਂ ਪਰੇਸ਼ਾਨ ਨੇ ਕਿ ਆਖਿਰਕਾਰ ਉਹਨਾਂ ਦੇ ਪਾਸਪੋਰਟ ਹੁਣ ਕਦੋਂ ਮਿਲਣਗੇ। ਕੈਨੇਡਾ ਪੋਸਟ ਦੀ ਚੱਲ ਰਹੀ ਹੜਤਾਲ ਕਰਕੇ ਸਰਵਿਸ ਕੈਨੇਡਾ ਨੇ 85,000 ਪਾਸਪੋਰਟਾਂ ਨੂੰ ਡਾਕ ਰਾਹੀਂ ਭੇਜਣ ਤੋਂ ਰੋਕ ਰੱਖਿਆ ਹੈ। Employment and Social Development Canada ਨੇ ਕਿਹਾ ਕਿ ਸੰਭਾਵੀ ਲਿਬਰਲ ਵਿਘਨ ਦੇ ਮੱਦੇਨਜ਼ਰ ਸਰਵਿਸ ਕੈਨੇਡਾ ਨੇ 8 ਨਵੰਬਰ ਨੂੰ ਹੀ ਪਾਸਪੋਰਟ ਦੇ ਪੈਕੇਜ ਭੇਜਣੇ ਬੰਦ ਕਰ ਦਿੱਤੇ ਸਨ। ਯਾਨੀ ਕਿ ਕੈਨੇਡਾ ਪੋਸਟ ਦੇ ਵਰਕਰਾਂ ਦੇ ਹੜਤਾਲ ਤੇ ਜਾਣ ਤੋਂ ਇੱਕ ਹਫ਼ਤਾ ਪਹਿਲਾਂ ਹੀ ਪਾਸਪੋਰਟ ਭੇਜੇ ਜਾਣੇ ਰੁਕ ਗਏ ਸਨ। ਹਜ਼ਾਰਾਂ ਡਾਕ ਵਰਕਰਾਂ ਵੱਲੋਂ ਤਨਖਾਹਾਂ, ਕੰਮਕਾਜੀ ਸਥਿਤੀਆਂ ਅਤੇ ਹੋਰ ਮੁੱਦਿਆਂ ਨੂੰ ਲੈ ਕੇ ਕੀਤੀ ਹੜਤਾਲ ਕਰਕੇ 15 ਨਵੰਬਰ ਤੋਂ ਕੈਨੇਡਾ ਪੋਸਟ ਦੀਆਂ ਦੇਸ਼ ਭਰ ਵਿੱਚ ਡਾਕ ਸੇਵਾਵਾਂ ਠੱਪ ਨੇ। ਹੜਤਾਲ ਬਲੈਕ ਫਰਾਈਡੇ ਤੋਂ ਪਹਿਲਾਂ ਅਤੇ ਛੁੱਟੀਆਂ ਦੇ ਸੀਜ਼ਨ ਦੀ ਸ਼ੁਰੂਆਤ ਤੋਂ ਪਹਿਲਾਂ ਸ਼ੁਰੂ ਹੋਈ ਹੈ, ਜਿਸ ਵੇਲੇ ਕੈਨੇਡੀਅਨਜ਼ ਤੋਹਫੇ, ਪੈਕੇਜ ਅਤੇ ਕਾਰਡ ਭੇਜਣ ਅਤੇ ਪ੍ਰਾਪਤ ਕਰਨ ਲਈ ਡਾਕ ਸੇਵਾਵਾਂ ਤੇ ਨਿਰਭਰ ਕਰਦੇ ਨੇ। ਇਸ ਕਰਕੇ ਇਹ ਹੜਤਾਲ ਨਾਲ ਲੱਖਾਂ ਕੈਨੇਡੀਅਨਜ਼ ਅਤੇ ਕਾਰੋਬਾਰ ਪ੍ਰਭਾਵਿਤ ਹੋਏ ਨੇ। Employment and Social Development Canada ਦੀ ਬੁਲਾਰਨ ਮੀਲਾ ਰਾਏ ਨੇ ਇਸ ਹਫ਼ਤੇ ਇੱਕ ਮੀਡੀਆ ਬਿਆਨ ਦੇ ਵਿੱਚ ਕਿਹਾ ਕਿ ਹੜਤਾਲ ਖਤਮ ਹੋਣ ਅਤੇ ਡਾਕ ਸੇਵਾ ਮੁੜ ਸ਼ੁਰੂ ਹੋਣ ਤੋਂ ਬਾਅਦ ਲੋਕਾਂ ਨੂੰ ਪਾਸਪੋਰਟ ਭੇਜ ਦਿੱਤੇ ਜਾਣਗੇ। ਮੀਲਾ ਨੇ ਕਿਹਾ ਕਿ ਕੰਮਕਾਜ ਰੁਕਣ ਤੋਂ ਕਈ ਦਿਨ ਪਹਿਲਾਂ ਹੀ ਡਾਕ ਭੇਜਣ ਤੋਂ ਰੋਕ ਕੇ ਸਰਵਿਸ ਕੈਨੇਡਾ ਨੇ ਕੈਨੇਡਾ ਪੋਸਟ ਡਿਸਟ੍ਰੀਬਿਊਸ਼ਨ ਸੈਂਟਰਾਂ ਤੇ ਪਾਸਪੋਰਟ ਅਟਕ ਜਾਣ ਦੇ ਜੋਖਮ ਨੂੰ ਘਟਾਇਆ ਹੈ। ਮੀਲਾ ਨੇ ਕਿਹਾ ਕਿ ਜੇਕਰ ਕਿਸੇ ਵੀ ਵਿਅਕਤੀ ਨੇ ਹੜਤਾਲ ਸ਼ੁਰੂ ਹੋਣ ਤੋਂ ਠੀਕ ਪਹਿਲਾਂ ਆਪਣੀ ਪਾਸਪੋਰਟ ਅਰਜ਼ੀ ਡਾਕ ਰਾਹੀਂ ਭੇਜੀ ਹੈ, ਤਾਂ ਹੋ ਸਕਦਾ ਹੈ ਸਰਵਿਸ ਕੈਨੇਡਾ ਨੂੰ ਅਰਜ਼ੀ ਪ੍ਰਾਪਤ ਨਾ ਹੋਈ ਹੋਵੇ।
ਇਨ੍ਹਾਂ ਮਾਮਲਿਆਂ ਵਿੱਚ ਸਰਵਿਸ ਕੈਨੇਡਾ ਉਦੋਂ ਤੱਕ ਅਰਜ਼ੀ ਦੀ ਪ੍ਰਕਿਰਿਆ ਨਹੀਂ ਕਰ ਸਕੇਗਾ ਜਦੋਂ ਤੱਕ ਡਾਕ ਸੇਵਾ ਮੁੜ ਸ਼ੁਰੂ ਨਹੀਂ ਹੁੰਦੀ। ਜਿਨ੍ਹਾਂ ਕੈਨੇਡੀਅਨਸ ਨੇ ਪਹਿਲਾਂ ਹੀ ਅਰਜ਼ੀ ਦੇ ਦਿੱਤੀ ਹੈ ਅਤੇ ਉਹਨਾਂ ਨੂੰ ਪਾਸਪੋਰਟ ਦੀ ਤੁਰੰਤ ਲੋੜ ਹੈ, ਤਾਂ ਉਹਨਾਂ ਨੂੰ ਪਾਸਪੋਰਟ ਪ੍ਰੋਗਰਾਮ ਨਾਲ 1800 567 6868 ਤੇ ਸੰਪਰਕ ਕਰਨ ਲਈ ਕਿਹਾ ਗਿਆ ਹੈ, ਜਾਂ ਬਿਨੈਕਾਰ ਵਿਅਕਤੀਗਤ ਤੌਰ ਤੇ ਆਪਣਾ ਪਾਸਪੋਰਟ ਕਿਸੇ ਸਰਵਿਸ ਕੈਨੇਡਾ ਸੈਂਟਰ ਜਿਹੜਾ ਪਿਕਅਪ ਸੇਵਾ ਦਿੰਦਾ ਹੋਵੇ ਉਸ ਨੂੰ ਟ੍ਰਾਂਸਫਰ ਕਰਨ ਲਈ ਬੇਨਤੀ ਕਰਨ ਲਈ ਪੁੱਛ ਸਕਦੇ ਨੇ। ਕੈਨੇਡਾ ਪੋਸਟ ਦੀ ਚੱਲ ਰਹੀ ਹੜਤਾਲ ਤੋਂ ਬਾਅਦ ਇੱਕ ਪੋਲ ਦੇ ਦੁਆਰਾ ਸਰਵੇਖਣ ਕੀਤਾ ਗਿਆ ਤੇ ਉਸ ਪੋਲ ਵਿੱਚ ਜ਼ਿਆਦਾਤਰ ਕੈਨੇਡੀਅਨਸ ਨੇ ਇਹ ਇੱਛਾ ਪ੍ਰਗਟਾਈ ਹੈ ਕਿ ਆਟਵਾ ਯਾਨੀ ਕਿ ਫੈਡਰਲ ਸਰਕਾਰ ਨੂੰ ਕੈਨੇਡਾ ਪੋਸਟ ਹੜਤਾਲ ਦੇ ਵਿੱਚ ਦਖਲਅੰਦਾਜ਼ੀ ਦੇਣੀ ਚਾਹੀਦੀ ਹੈ। ਹਾਲਾਂਕਿ ਫੈਡਰਲ ਸਰਕਾਰ ਨੇ ਪਹਿਲਾਂ ਹੀ ਸਪਸ਼ਟ ਕਰ ਦਿੱਤਾ ਹੈ ਕਿ ਉਹਨਾਂ ਦੀ ਕੋਈ ਅਜਿਹੀ ਮਨਸ਼ਾ ਨਹੀਂ ਹੈ। ਇੱਕ ਨਵਾਂ ਪੋਲ ਸੁਝਾਅ ਦਿੰਦਾ ਹੈ ਕਿ ਕੈਨੇਡੀਅਨ ਬੰਦਰਗਾਹਾਂ ਅਤੇ ਕੈਨੇਡਾ ਪੋਸਟ ਵਿੱਚ ਲੇਬਰ ਵਿਵਾਦਾਂ ਵਿੱਚ ਸਰਕਾਰੀ ਦਖਲ ਦਾ ਸਮਰਥਨ ਕਰਦੇ ਨੇ। ਪੋਲਿੰਗ ਫਰਮ ਲੇਜਰ ਨੇ ਪਾਇਆ ਹੈ ਕਿ ਇੱਕ ਨਵੇਂ ਸਰਵੇਖਣ ਵਿੱਚ 63% ਉੱਤਰਦਾਤਾ ਲਿਬਰਲ ਸਰਕਾਰ ਦੇ ਕਦਮ ਦੇ ਹੱਕ ਵਿੱਚ ਸਨ ਅਤੇ ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਨੂੰ ਬੰਦਰਗਾਹ ਸੰਚਾਲਨ ਨੂੰ ਮੁੜ ਸ਼ੁਰੂ ਕਰਨ ਤੇ ਗੱਲਬਾਤ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਵਿੱਚ ਲਿਜਾਣ ਲਈ ਕਹਿ ਰਹੇ ਸਨ। 19% ਨੇ ਵਿਰੋਧ ਕੀਤਾ ਹੈ ਤੇ ਹੋਰ 19% ਨੇ ਕਿਹਾ ਹੈ ਕਿ ਉਹ ਨਹੀਂ ਜਾਣਦੇ। ਅੱਧੇ ਤੋਂ ਵੱਧ ਉੱਤਰਦਾਤਾਵਾਂ ਯਾਨੀ ਕਿ 57% ਨੇ ਕਿਹਾ ਹੈ ਕਿ ਉਹ ਕੈਨੇਡਾ ਪੋਸਟ ਦੀ ਚੱਲ ਰਹੀ ਹੜਤਾਲ ਵਿੱਚ ਸਰਕਾਰ ਦੇ ਅਜਿਹਾ ਹੀ ਕਰਨ ਦੇ ਹੱਕ ਵਿੱਚ ਹੋਣਗੇ। 21% ਨੇ ਵਿਰੋਧ ਕੀਤਾ ਹੈ ਤੇ 22% ਨੇ ਕਿਹਾ ਹੈ ਕਿ ਉਹਨਾਂ ਨੂੰ ਨਹੀਂ ਪਤਾ। Canadian Union of Postal Workers ਦੁਆਰਾ ਨੁਮਾਇੰਦਗੀ ਕਰਨ ਵਾਲੇ ਲਗਭਗ 55,000 ਕਰਮਚਾਰੀ ਬੀਤੇ ਹਫ਼ਤੇ ਸ਼ੁੱਕਰਵਾਰ ਤੋਂ ਹੜਤਾਲ ਤੇ ਨੇ। ਕੰਮਕਾਜ ਬੰਦ ਕਰ ਦਿੱਤੇ ਗਏ ਨੇ ਤੇ ਡਿਲੀਵਰੀਆਂ ਰੋਕ ਦਿੱਤੀਆਂ ਗਈਆਂ ਨੇ। ਫੈਡਰਲ ਸਰਕਾਰ ਨੇ ਇੱਕ ਨਵੇਂ ਸਮਝੌਤੇ ਤੇ ਪਹੁੰਚਣ ਵਿੱਚ ਮਦਦ ਲਈ ਆਪਣਾ ਚੋਟੀ ਦਾ ਵਿਚੋਲਾ ਨਿਯੁਕਤ ਕੀਤਾ ਹੈ। ਸ਼ੁੱਕਰਵਾਰ ਨੂੰ ਲੇਬਰ ਮੰਤਰੀ ਸਟੀਵ ਮੈਕਨਨ ਨੇ ਉਸ ਹੜਤਾਲ ਵਿੱਚ ਜਲਦੀ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਹਫ਼ਤੇ ਦੇ ਸ਼ੁਰੂ ਵਿੱਚ ਮੈਕਨਨ ਨੇ ਕੈਨੇਡਾ ਦੀਆਂ ਬੰਦਰਗਾਹਾਂ ਤੇ ਵਿਵਾਦ ਨੂੰ ਖਤਮ ਕਰਨ ਲਈ ਦਖਲ ਦਿੱਤਾ। BC ਵਿੱਚ ਬੰਦਰਗਾਹ ਕਾਮੇ ਅਤੇ ਮੌਂਟਰੀਅਲ ਨੂੰ ਲਾਕਡਾਊਨ ਕਰ ਦਿੱਤਾ ਗਿਆ। ਦੇਸ਼ ਦੀਆਂ ਦੋ ਸਭ ਤੋਂ ਵਿਅਸਤ ਬੰਦਰਗਾਹਾਂ ਤੋਂ ਕਾਰਗੋ ਕੰਟੇਨਰਾਂ ਦੀ ਆਵਾਜਾਈ ਨੂੰ ਰੋਕ ਦਿੱਤਾ ਗਿਆ ਹੈ। ਲੇਗਰ ਨੇ 15 ਤੋਂ 17 ਨਵੰਬਰ ਤੱਕ 1529 ਲੋਕ ਪੋਲ ਕੀਤੇ। ਪੋਲ ਦੇ ਵਿੱਚ ਗਲਤੀ ਦਾ ਕੋਈ ਅੰਤਰ ਨਹੀਂ ਹੈ, ਕਿਉਂਕਿ ਆਨਲਾਈਨ ਪੋਲ ਨੂੰ ਸੱਚਮੁੱਚ ਬੇਤਰਤੀਬ ਨਮੂਨੇ ਨਹੀਂ ਮੰਨਿਆ ਜਾਂਦਾ। 51% ਉੱਤਰਦਾਤਾਵਾਂ ਨੇ ਕਿਹਾ ਹੈ ਕਿ ਬੰਦਰਗਾਹ ਦੇ ਸੰਚਾਲਨ ਨੂੰ ਜ਼ਰੂਰੀ ਸੇਵਾਵਾਂ ਵਜੋਂ ਸ਼੍ਰੇਣੀਬੱਧ ਕੀਤਾ ਜਾਣਾ ਚਾਹੀਦਾ ਹੈ ਅਤੇ ਬੰਦ ਕਰਨ ਦੀ ਆਗਿਆ ਨਹੀਂ ਦਿੱਤੀ ਜਾਣੀ ਚਾਹੀਦੀ, ਜਦਕਿ 32% ਨੇ ਕਿਹਾ ਹੈ ਕਿ ਬੰਦਰਗਾਹ ਕਰਮਚਾਰੀਆਂ ਨੂੰ ਕੰਮ ਦੀਆਂ ਸਥਿਤੀਆਂ ਵਿੱਚ ਸੁਧਾਰ ਕਰਨ ਲਈ ਹੜਤਾਲ ਕਰਨ ਦੀ ਆਗਿਆ ਦਿੱਤੀ ਜਾਣੀ ਚਾਹੀਦੀ ਹੈ। ਮੌਂਟਰੀਅਲ ਅਤੇ ਬ੍ਰਿਟਿਸ਼ ਕੋਲੰਬੀਆ ਦੀ ਨੁਮਾਇੰਦਗੀ ਕਰਨ ਵਾਲੀਆਂ ਯੂਨੀਅਨਾਂ ਬੰਦਰਗਾਹ ਕਾਮਿਆਂ ਨੇ ਮੰਤਰੀ ਦੇ ਦਖਲ ਨੂੰ ਅਦਾਲਤ ਵਿੱਚ ਚੁਣੌਤੀ ਦੇਣ ਦਾ ਵਾਅਦਾ ਕੀਤਾ ਹੈ। ਕੈਨੇਡੀਅਨ ਬੰਦਰਗਾਹ ਤੇ ਤਾਲਾਬੰਦੀ ਨਾਲੋਂ ਕੈਨੇਡਾ ਪੋਸਟ ਤੇ ਹੜਤਾਲ ਤੋਂ ਵਧੇਰੇ ਜਾਣੂ ਸਨ। 86% ਨੇ ਕਿਹਾ ਹੈ ਕਿ ਉਹਨਾਂ ਨੇ ਸੁਣਿਆ ਹੈ ਕਿ ਡਾਕ ਕਰਮਚਾਰੀ ਨੌਕਰੀ ਛੱਡ ਸਕਦੇ ਨੇ, ਜਦਕਿ 67% ਬੰਦਰਗਾਹ ਵਿਵਾਦ ਤੋਂ ਜਾਣੂ ਸਨ।
ਮਤਦਾਨ ਕਰਨ ਵਾਲੇ 61% ਲੋਕਾਂ ਨੇ ਕਿਹਾ ਹੈ ਕਿ ਉਹ ਡਾਕ ਹੜਤਾਲ ਕਾਰਨ ਆਪਣੀ ਡਾਕ ਸੇਵਾ ਵਿੱਚ ਸੰਭਾਵਿਤ ਰੁਕਾਵਟਾਂ ਬਾਰੇ ਚਿੰਤਤ ਸਨ ਅਤੇ 57% ਨੇ ਕਿਹਾ ਹੈ ਕਿ ਉਹ ਛੁੱਟੀਆਂ ਦੇ ਮੌਸਮ ਵਿੱਚ ਸੰਭਾਵਿਤ ਦੇਰੀ ਬਾਰੇ ਚਿੰਤਤ ਨੇ। ਇਸੇ ਸੰਖਿਆ ਦੇ ਲਗਭਗ 56% ਨੇ ਕਿਹਾ ਹੈ ਕਿ ਉਹ ਕੈਨੇਡਾ ਪੋਸਟ ਵਰਕਰਾਂ ਵੱਲੋਂ ਕੀਤੀਆਂ ਜਾ ਰਹੀਆਂ ਮੰਗਾਂ ਦੇ ਸਮਰਥਨ ਵਿੱਚ ਨੇ, ਜਦਕਿ 29% ਨੇ ਵਿਰੋਧ ਕੀਤਾ ਹੈ। ਯੂਨੀਅਨ 4 ਸਾਲਾਂ ਦੌਰਾਨ 24% ਦੇ ਸੰਚਿਤ ਤਨਖਾਹ ਵਾਧੇ ਦੀ ਮੰਗ ਕਰ ਰਹੀ ਹੈ, ਜਦਕਿ ਕੈਨੇਡਾ ਪੋਸਟ ਨੇ 11.5% ਵਾਧੇ ਦੀ ਪੇਸ਼ਕਸ਼ ਕੀਤੀ ਹੈ। ਹੋਰ ਮੁੱਦਿਆਂ ਵਿੱਚ ਨੌਕਰੀ ਦੀ ਸੁਰੱਖਿਆ, ਲਾਭ ਅਤੇ ਹਫ਼ਤੇ ਦੇ ਅੰਤ ਵਿੱਚ ਪਾਰਸਲ ਡਿਲੀਵਰੀ ਲਈ ਕੰਟਰੈਕਟ ਕੰਮ ਸ਼ਾਮਿਲ ਹੈ। ਸੋ ਮੌਂਟਰੀਅਲ ਨੇ 2025 ਦੇ ਬਜਟ ਬਾਰੇ ਇੱਕ ਖੁਲਾਸਾ ਕੀਤਾ ਹੈ। ਮੌਂਟਰੀਅਲ ਬਾਕੀ ਸੂਬਿਆਂ ਵਾਂਗੂ ਰਿਹਾਇਸ਼ ਦੇ ਉੱਤੇ ਜ਼ਿਆਦਾ ਧਿਆਨ ਦੇਣ ਬਾਰੇ ਗੱਲ ਕਰ ਰਹੀ ਹੈ। ਨਾ ਕੇਵਲ ਰਿਹਾਇਸ਼ ਬਲਕਿ ਬੇਘਰਿਆਂ ਦੇ ਉੱਤੇ ਵੀ ਮੌਂਟਰੀਅਲ ਦੇ ਵੱਲੋਂ ਬਜਟ 2025 ਦੇ ਵਿੱਚ ਫੋਕਸ ਕੀਤਾ ਜਾਵੇਗਾ। ਸਿਟੀ ਆਫ ਮੌਂਟਰੀਅਲ ਆਪਣੇ 2025 ਦੇ ਬਜਟ ਦੇ ਹਿੱਸੇ ਵਜੋਂ ਕਿਫਾਇਤੀ ਰਿਹਾਇਸ਼ਾਂ ਨੂੰ ਵਿਕਸਿਤ ਕਰਨ ਵਿੱਚ ਮਦਦ ਕਰਨ ਲਈ ਉਸਾਰੀ ਪਰਮਿਟਾਂ ਨੂੰ ਤੇਜ਼ ਕਰਨ, ਖਾਲੀ ਥਾਵਾਂ ਦੇ ਮਾਲਕਾਂ ਤੇ ਟੈਕਸ ਵਧਾਉਣ ਅਤੇ ਲੱਖਾਂ ਡਾਲਰ ਹੋਰ ਖਰਚਣ ਦਾ ਵਾਅਦਾ ਕਰ ਰਿਹਾ ਹੈ। ਮੇਅਰ ਵੈਲਰੀ ਪਲਾਂਤੇ ਦੁਆਰਾ ਬੁੱਧਵਾਰ ਨੂੰ 7.28 ਬਿਲੀਅਨ ਡਾਲਰ ਦੇ ਬਜਟ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਵਿੱਚ ਅਗਲੇ 3 ਸਾਲਾਂ ਵਿੱਚ ਸ਼ਹਿਰ ਦੇ ਹਾਊਸਿੰਗ ਵਿਭਾਗ ਦੇ ਬਜਟ ਵਿੱਚ 100 ਮਿਲੀਅਨ ਡਾਲਰ ਦਾ ਵਾਧਾ ਕਰਨ ਦਾ ਵਾਅਦਾ ਸ਼ਾਮਿਲ ਹੈ, ਕਿਉਂਕਿ ਇਹ ਹੋਰ ਸਬਸਿਡੀ ਵਾਲੇ ਮਕਾਨ ਬਣਾਉਣ ਲਈ ਅੱਗੇ ਵਧਦਾ ਹੈ। ਸ਼ਹਿਰ ਨੇ ਹੋਰ ਬਿਲਡਿੰਗ ਇੰਸਪੈਕਟਰਾਂ ਨੂੰ ਜੋੜਨ, ਕਿਰਾਏਦਾਰਾਂ ਦੇ ਅਧਿਕਾਰ ਸੰਗਠਨਾਂ ਨੂੰ ਸਹਾਇਤਾ ਵਧਾਉਣ ਅਤੇ ਘੱਟ ਕੀਮਤ ਵਾਲੇ ਮਕਾਨਾਂ ਦੀ ਪੇਸ਼ਕਸ਼ ਕਰਨ ਵਾਲੇ ਕਮਰਿਆਂ ਵਾਲੇ ਘਰਾਂ ਨੂੰ ਖਰੀਦਣਾ ਜਾਰੀ ਰੱਖਣ ਦੀ ਵੀ ਯੋਜਨਾ ਬਣਾਈ ਹੈ। ਮੌਂਟਰੀਅਲ ਦੇ ਬਜਟ ਵਿੱਚ ਬੇਘਰਿਆਂ ਨਾਲ ਲੜਨ ਲਈ ਵਾਧੂ 3 ਮਿਲੀਅਨ ਡਾਲਰ ਸ਼ਾਮਿਲ ਨੇ, ਜਿਸ ਨਾਲ ਕੁੱਲ ਬਜਟ ਲਗਭਗ 10 ਮਿਲੀਅਨ ਡਾਲਰ ਹੋ ਗਿਆ ਹੈ। ਖਰਚੇ ਨੂੰ ਕੁਝ ਹਿੱਸੇ ਵਿੱਚ ਪ੍ਰਾਪਰਟੀ ਟੈਕਸ ਵਾਧੇ ਦੁਆਰਾ ਵਿੱਤ ਦਿੱਤਾ ਜਾਵੇਗਾ, ਜੋ ਰਿਹਾਇਸ਼ੀ ਇਮਾਰਤਾਂ ਲਈ ਔਸਤਨ 2.2% ਤੇ ਗੈਰ ਰਿਹਾਇਸ਼ੀ ਲਈ 1.9% ਹੋਵੇਗਾ। ਪਲਾਂਤੇ ਨੇ ਕਿਹਾ ਕਿ ਸ਼ਹਿਰ ਇੱਕ ਫੀਸ ਵੀ ਮਾਫ ਕਰ ਰਿਹਾ ਹੈ ਜੋ ਗੈਰ ਮੁਨਾਫਾ ਅਤੇ ਭਾਈਚਾਰਕ ਸੰਸਥਾਵਾਂ ਪ੍ਰਾਪਰਟੀ ਟੈਕਸਾਂ ਦੇ ਬਦਲੇ ਅਦਾ ਕਰਦੀਆਂ ਨੇ, ਜੋ ਕਿ ਉਹ ਕਹਿੰਦੀਆਂ ਨੇ ਕਿ 700 ਸੰਸਥਾਵਾਂ ਲਈ ਪ੍ਰਤੀ ਸਾਲ 10.5 ਮਿਲੀਅਨ ਡਾਲਰ ਦੀ ਬਚਤ ਹੁੰਦੀ ਹੈ। ਕੈਨੇਡਾ ਦੇ ਮੌਸਮ ਨੂੰ ਲੈ ਕੇ ਇੱਕ ਤਾਜ਼ਾ ਅਪਡੇਟ ਇਹ ਸਾਹਮਣੇ ਆਈ ਹੈ ਕਿ ਕੈਨੇਡੀਅਨ ਬਰਫੀਲੀਆਂ ਸਰਦੀਆਂ ਦਾ ਇਸ ਵਾਰ ਸਵਾਗਤ ਕਰ ਸਕਦੇ ਨੇ। ਬਹੁਤ ਸਾਰੇ ਸੂਬੇ ਅਜਿਹੇ ਹੋਣਗੇ ਜਿੱਥੇ ਭਾਰੀ ਬਰਫ਼ਬਾਰੀ ਵੇਖਣ ਨੂੰ ਮਿਲੇਗੀ, ਜੋ 10 ਸੈਂਟੀਮੀਟਰ ਤੱਕ ਵੀ ਜਾ ਸਕਦੀ ਹੈ ਅਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਕਿੱਥੇ ਬਰਫ਼ਬਾਰੀ ਹੋਵੇਗੀ, ਕਿੱਥੇ ਨਹੀਂ, ਇਹ ਤੁਹਾਡੇ ਰਹਿਣ ਵਾਲੀ ਜਗ੍ਹਾ ਦੇ ਉੱਤੇ ਨਿਰਭਰ ਕਰਦਾ ਹੈ ਤੇ ਮੌਸਮ ਦੇ ਵਿੱਚ ਤਬਦੀਲੀ ਜੋ ਆ ਰਹੀ ਹੈ, ਉਸ ਉੱਤੇ ਵੀ ਇਹ ਚੀਜ਼ਾਂ ਡਿਪੈਂਡ ਕਰਦੀਆਂ ਨੇ। ਇਸ ਸਾਲ ਸਰਦੀਆਂ ਦੀ ਉਡੀਕ ਕਰ ਰਹੇ ਕੈਨੇਡੀਅਨਸ ਦੀ ਕਿਸਮਤ ਦੇ ਵਿੱਚ ਵਧੇਰੇ ਬਰਫ਼ਬਾਰੀ ਹੋ ਸਕਦੀ ਹੈ, ਪਰ ਤੁਸੀਂ ਕਿੱਥੇ ਰਹਿੰਦੇ ਹੋ ਇਹ ਵੀ ਉਸ ਮੌਸਮ ਤੇ ਨਿਰਭਰ ਕਰਦਾ ਹੈ ਅਤੇ ਇਸ ਨਾਲ ਵੀ ਤੁਸੀਂ ਪ੍ਰਭਾਵਿਤ ਹੋ ਸਕਦੇ ਹੋ ਕਿ ਉੱਥੇ ਬਰਫ਼ਬਾਰੀ ਕਿੰਨੀ ਦੇਰ ਤੱਕ ਹੋਵੇਗੀ।
ਮੀਡੀਆ ਏਜੰਸੀ ਨੇ ਇੱਕ ਮੌਸਮੀ ਸਰਵੇਖਣ ਕੀਤਾ ਹੈ, ਜਿਸ ਤੋਂ ਪਤਾ ਲੱਗਿਆ ਹੈ ਕਿ ਸਰਦੀਆਂ ਦੀਆਂ ਸਥਿਤੀਆਂ ਦਾ ਇੱਕ ਹਿੱਸਾ ਲਾ ਨੀਨਾ ਹੈ। ਪ੍ਰਸ਼ਾਂਤ ਮਹਾਸਾਗਰ ਵਿੱਚ ਗਰਮ ਪਾਣੀ ਦਾ ਵਹਾਅ ਆਮ ਤੌਰ ਤੇ ਘੱਟ ਤਾਪਮਾਨ ਅਤੇ ਉੱਚ ਵਰਖਾ ਲਿਆਉਂਦਾ ਹੈ, ਜੋ ਕਿ ਅਸੀਂ ਪਿਛਲੀ ਸਰਦੀ ਦੇ ਵਿੱਚ ਦੇਖਿਆ ਸੀ, ਐਲ ਨੀਨੋ ਮੌਸਮ ਦੇ ਪੈਟਰਨ ਦੇ ਉਲਟ, ਜਿਸ ਕਾਰਨ ਤੱਟ ਤੋਂ ਤੱਟ ਤੱਕ ਉੱਚ ਤਾਪਮਾਨ ਹੁੰਦਾ ਹੈ। ਇਹ ਚੇਤਾਵਨੀ ਦਿੱਤੀ ਗਈ ਹੈ ਕਿ ਹਾਲਾਂਕਿ ਲਾ ਨੀਨਾ ਤੋਂ ਵਿਸ਼ਵ ਪੱਧਰ ਤੇ ਵੱਡੀ ਭੂਮਿਕਾ ਨਿਭਾਉਣ ਦੀ ਉਮੀਦ ਕੀਤੀ ਜਾਂਦੀ ਹੈ, ਪਰ ਇਸ ਦਾ ਪ੍ਰਭਾਵ ਕੈਨੇਡਾ ਲਈ ਹਜੇ ਵੀ ਸਖਤ ਨਹੀਂ ਹੋ ਸਕਦਾ। ਇਹ ਵੀ ਕਿਹਾ ਗਿਆ ਹੈ ਕਿ ਲਾ ਨੀਨਾ ਪੂਰੀ ਤਰ੍ਹਾਂ ਸਾਕਾਰ ਨਹੀਂ ਹੋਇਆ ਤੇ ਅਸਲ ਵਿੱਚ ਅਜਿਹੇ ਸੰਕੇਤ ਨੇ ਕਿ ਇਹ ਕਦੇ ਨਹੀਂ ਆ ਸਕਦਾ। ਪਰ ਫਿਰ ਵੀ ਪ੍ਰਸ਼ਾਂਤ ਵਿੱਚ ਨਿਰਪੱਖ ਸਥਿਤੀਆਂ ਵੀ ਕੈਨੇਡਾ ਦੇ ਬਹੁਤੇ ਹਿੱਸੇ ਲਈ ਬਹੁਤ ਜ਼ਿਆਦਾ ਠੰਡੀ ਹਵਾ ਦਾ ਕਾਰਨ ਬਣ ਸਕਦੀਆਂ ਨੇ ਤੇ ਇਸ ਦਾ ਆਮ ਤੌਰ ਤੇ ਮਤਲਬ ਹੈ ਬਹੁਤ ਜ਼ਿਆਦਾ ਬਰਫ਼। ਬ੍ਰਿਟਿਸ਼ ਕੋਲੰਬੀਆ ਅਤੇ ਅਲਬਰਟਾ ਦੇ ਬਹੁਤ ਸਾਰੇ ਹਿੱਸੇ ਅਤੇ ਦੱਖਣ ਪੱਛਮੀ ਸਸਕੈਚੁਆਨ ਅਤੇ ਦੱਖਣੀ ਯੂਕੋਨ ਦੇ ਕੁਝ ਹਿੱਸੇ ਵਿੱਚ ਆਮ ਤੋਂ ਘੱਟ ਤਾਪਮਾਨ ਵੇਖਣ ਨੂੰ ਮਿਲੇਗਾ। ਬਾਕੀ ਸਸਕੈਚੁਆਨ, ਜ਼ਿਆਦਾਤਰ ਉੱਤਰੀ ਪੱਛਮੀ ਪ੍ਰਦੇਸ਼, ਸਾਰੇ ਮੈਨੀਟੋਬਾ ਦੇ ਵਿੱਚ ਅਤੇ ਉੱਤਰੀ ਪੱਛਮੀ Ontario ਦੇ ਵਿੱਚ ਆਮ ਤਾਪਮਾਨ ਦੇ ਨੇੜੇ ਰਹਿਣ ਦੀ ਉਮੀਦ ਹੈ। ਦੇਸ਼ ਦੇ ਬਾਕੀ ਹਿੱਸੇ ਵਿੱਚ ਲਗਭਗ ਸਾਰੇ ਨੂਨਾਵਾਤ ਵਿੱਚ ਆਮ ਤੋਂ ਵੱਧ ਤਾਪਮਾਨ ਵੇਖਣ ਦੀ ਉਮੀਦ ਹੈ। ਹਾਲਾਂਕਿ ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਕੈਨੇਡੀਅਨ ਪਹਿਲਾਂ ਹੀ ਠੰਡ ਦਾ ਅਨੁਭਵ ਨਹੀਂ ਕਰ ਰਹੇ, ਜਿਵੇਂ ਕਿ ਪ੍ਰੇਰੀਜ਼ ਵਿੱਚ ਥਰਮਾਮੀਟਰ ਨੂੰ ਇਸ ਮਹੀਨੇ ਦੇ ਅੰਤ ਵਿੱਚ ਠੰਡ ਦਸੰਬਰ ਦੇ ਨਾਲ ਠੰਡੇ ਹਾਲਾਤਾਂ ਵਿੱਚ ਦਿਖਾਉਣ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ। ਵਾਸਤਵਿਕ ਵਰਖਾ ਦੇ ਸੰਦਰਭ ਵਿੱਚ ਇਹ ਕਿਹਾ ਗਿਆ ਹੈ ਕਿ ਬਹੁਤੇ ਕੈਨੇਡਾ ਕੁਝ ਅਪਵਾਦਾਂ ਦੇ ਨਾਲ ਲਗਭਗ ਆਮ ਮਾਤਰਾ ਦੀ ਉਮੀਦ ਕਰ ਸਕਦੇ ਨੇ। ਜ਼ਿਆਦਾਤਰ ਬ੍ਰਿਟਿਸ਼ ਕੋਲੰਬੀਆ ਅਤੇ ਅਲਬਰਟਾ, ਦੱਖਣ ਪੱਛਮੀ ਸਸਕੇਚੁਆਨ ਅਤੇ ਮੱਧ ਅਤੇ ਦੱਖਣ ਪੱਛਮੀ Ontario ਦੇ ਨਾਲ-ਨਾਲ ਆਮ ਤੋਂ ਵੱਧ ਵਰਖਾ ਦੇਖਣ ਦੀ ਉਮੀਦ ਹੈ। ਇਸ ਦਾ ਮਤਲਬ ਹੈ ਕਿ ਵੈਸਟ ਕੋਸਟ ਤੇ ਮੀਂਹ ਪੈ ਸਕਦਾ ਹੈ, ਪਰ ਵੈਨਕੂਵਰ ਲਈ ਕੁਝ ਬਰਫੀਲੇ ਤੂਫਾਨ ਵੀ ਆ ਸਕਦੇ ਨੇ, ਜਦਕਿ ਮਹਾਨ ਝੀਲਾਂ ਝੀਲ ਪ੍ਰਭਾਵ ਬਰਫ਼ ਦੇਖ ਸਕਦੀਆਂ ਨੇ ਤੇ ਉਸ ਤੋਂ ਬਾਅਦ ਕੁਝ ਕਲਿਪਰਜ਼, ਇੱਕ ਪ੍ਰਣਾਲੀ ਜੋ ਬਰਫ਼, ਠੰਡੇ ਤਾਪਮਾਨ ਅਤੇ ਤੇਜ਼ ਹਵਾਵਾਂ ਲਿਆਉਣ ਲਈ ਜਾਣੀ ਜਾਂਦੀ ਹੈ, ਉਸ ਦਾ ਵੀ ਅਨੁਭਵ ਹੋ ਸਕਦਾ ਹੈ। ਹਾਲਾਂਕਿ ਇਹ Ontario ਅਤੇ ਕਿਊਬੈਕ ਵਿੱਚ ਪਿਘਲਣ ਤੋਂ ਬਾਅਦ ਬਰਫ਼ਬਾਰੀ ਹੋ ਸਕਦੀ ਹੈ। ਮੈਰੀਟਾਈਮਜ਼ ਖੇਤਰ ਵਿੱਚ ਠੰਡੇ ਤਾਪਮਾਨ ਦੇ ਨਾਲ ਪਿਛਲੇ ਸਾਲ ਦੇ ਮੁਕਾਬਲੇ ਬਹੁਤ ਜ਼ਿਆਦਾ ਬਰਫ਼ ਵੇਖ ਸਕਦੇ ਨੇ। ਰਿਪੋਰਟ ਦੇ ਵਿੱਚ ਨੋਟ ਕੀਤਾ ਗਿਆ ਹੈ ਕਿ ਪ੍ਰੇਰੀਜ਼ ਵਿੱਚ ਰਹਿਣ ਵਾਲਿਆਂ ਨੇ ਦੇਖਿਆ ਹੈ ਕਿ ਇਸ ਹਫ਼ਤੇ ਇੱਕ ਸਵਿਚ ਵਰਗਾ ਕੀ ਸੀ ਜਦੋਂ ਤਾਪਮਾਨ ਡਿੱਗਿਆ ਤੇ ਬਰਫ਼ ਜ਼ਮੀਨ ਤੇ ਆ ਗਈ। ਐਦਾਂ ਲੱਗਾ ਕਿ ਜਿਵੇਂ ਕਿਸੇ ਨੇ ਸਵਿਚ ਨੱਪਿਆ ਹੈ ਤੇ ਫਿਰ ਸਿੱਧਾ ਆਸਮਾਨ ਤੋਂ ਬਰਫ਼ ਜ਼ਮੀਨ ਤੇ ਡਿੱਗਣ ਲੱਗ ਪਈ ਹੈ। ਅਲਬਰਟਾ ਤੋਂ ਲੈ ਕੇ ਮੈਨੀਟੋਬਾ ਤੱਕ ਬਰਫ਼ ਨਾਲ ਢੱਕੇ ਪ੍ਰੇਰੀ ਪ੍ਰਾਂਤਾਂ ਦੇ ਵੱਖ-ਵੱਖ ਹਿੱਸਿਆਂ ਅਤੇ ਰਿਪੋਰਟ ਨੇ ਕਿਹਾ ਹੈ ਕਿ ਕੁਝ ਸਮੇਂ ਲਈ ਇਸ ਦੇ ਬਦਲਣ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਰਿਪੋਰਟ ਮੁਤਾਬਿਕ ਬਰਫ਼, ਜੋ ਕਿ ਬਾਹਰ ਹੈ ਤੇ ਕ੍ਰਿਸਮਸ ਤੱਕ ਰੁਕਣ ਦਾ ਇੱਕ ਸ਼ਾਰਟ ਨੋਟਿਸ ਵੀ ਦਿੰਦੀ ਹੈ, 10 ਸੈਂਟੀਮੀਟਰ ਡੂੰਘੀ ਹੋ ਸਕਦੀ ਹੈ। ਕੈਨੇਡਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਦਿਨ ਹਲਕੇ ਹੋ ਸਕਦੇ ਨੇ, ਪਰ ਜਿੱਥੇ ਬਰਫ਼ਬਾਰੀ ਪੈ ਰਹੀ ਹੈ ਉਹ ਕੁਝ ਸਮੇਂ ਲਈ ਟਿਕ ਵੀ ਸਕਦੀ ਹੈ। ਇਸ ਲਈ ਘਰੋਂ ਨਿਕਲਣ ਲੱਗਿਆਂ ਮੌਸਮ ਦਾ ਖਾਸ ਧਿਆਨ ਰੱਖਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ।
ਕੈਨੇਡਾ ਦੇ ਰੁਜ਼ਗਾਰ ਮੰਤਰੀ ਰੈਂਡੀ ਬੋਇਸਨੌਲਟ ਨੇ ਕੈਬਨਿਟ ਤੋਂ ਅਸਤੀਫਾ ਦੇ ਦਿੱਤਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਦਫ਼ਤਰ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਬੋਇਸਨੌਲਟ ਨੇ ਪ੍ਰਧਾਨ ਮੰਤਰੀ ਨਾਲ ਸਹਿਮਤੀ ਜਤਾਈ ਹੈ ਕਿ ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਕੈਬਨਿਟ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਰੈਂਡੀ ਬੋਇਸਨੌਲਟ ਕੈਬਨਿਟ ਤੋਂ ਬਾਹਰ ਹੋ ਗਏ ਨੇ। ਮੂਲ ਨਿਵਾਸੀ ਪਿਛੋਕੜ ਬਾਰੇ ਭੰਬਲਭੂਸੇ ਕਰਕੇ ਉਹਨਾਂ ਦੀ ਆਲੋਚਨਾ ਹੋ ਰਹੀ ਸੀ ਤੇ ਬੋਇਸਨੌਲਟ ਦੇ ਉੱਤੇ ਇੱਕ ਵਪਾਰਕ ਲੈਣ ਦੇਣ ਦੇ ਸੰਬੰਧ ਦੇ ਵਿੱਚ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ ਗਏ ਸੀ। ਮੂਲ ਨਿਵਾਸੀ ਪਿਛੋਕੜ ਬਾਰੇ ਭੰਬਲਭੂਸੇ ਕਰਕੇ ਹੋ ਰਹੀ ਆਲੋਚਨਾ ਅਤੇ ਇੱਕ ਵਪਾਰਕ ਲੈਣ ਦੇਣ ਸੰਬੰਧੀ ਦੋਸ਼ਾਂ ਦੇ ਚੱਲਦਿਆਂ ਅਲਬਰਟਾ ਤੋਂ ਲਿਬਰਲ ਐਮਪੀ ਰੈਂਡੀ ਬੋਇਸਨੌਲਟ ਨੇ ਕੈਬਨਿਟ ਤੋਂ ਅਸਤੀਫਾ ਦੇ ਦਿੱਤਾ ਹੈ। ਟਰੂਡੋ ਦੇ ਇੱਕ ਬੁਲਾਰੇ ਨੇ ਇੱਕ ਬਿਆਨ 'ਚ ਕਿਹਾ ਕਿ ਪ੍ਰਧਾਨ ਮੰਤਰੀ ਅਤੇ ਐਮਪੀ ਰੈਂਡੀ ਬੋਇਸਨੌਲਟ ਨੇ ਇਸ ਗੱਲ ਤੇ ਸਹਿਮਤੀ ਜਤਾਈ ਹੈ ਕਿ ਮਿਸਟਰ ਬੋਇਸਨੌਲਟ ਤੁਰੰਤ ਪ੍ਰਭਾਵ ਨਾਲ ਕੈਬਨਿਟ ਤੋਂ ਹਟ ਜਾਣਗੇ। ਮਿਸਟਰ ਬੋਇਸਨੌਲਟ ਆਪਣੇ ਤੇ ਲੱਗੇ ਦੋਸ਼ਾਂ ਨੂੰ ਗਲਤ ਸਾਬਤ ਕਰਨ ਤੇ ਧਿਆਨ ਕੇਂਦਰਿਤ ਕਰਨਗੇ। ਵੈਟਰਨ ਅਫੇਅਰਜ਼ ਮਿਨਿਸਟਰ ਜੈਨਟ ਪੈਤਪਾ ਟੇਲਰ ਆਰਜ਼ੀ ਤੌਰ ਤੇ ਬੋਇਸਨੌਲਟ ਦੇ ਰੁਜ਼ਗਾਰ ਤੇ ਕਾਰਜਬਲ ਵਿਕਾਸ ਮੰਤਰਾਲੇ ਦਾ ਕਾਰਭਾਰ ਸੰਭਾਲਣਗੇ। ਕਾਨੂੰਨੀ ਕਾਰਵਾਈਆਂ ਰਾਹੀਂ ਜਾਰੀ ਕੀਤੇ ਗਏ ਕੁਝ ਟੈਕਸਟ ਸੁਨੇਹਿਆਂ ਵਿੱਚ ਬੋਇਸਨੌਲਟ ਦੇ ਸਾਬਕਾ ਵਪਾਰਕ ਭਾਈਵਾਲ ਸਟੀਫਨ ਐਂਡਰਸਨ ਸਹਿਯੋਗੀਆਂ ਨਾਲ ਵਪਾਰਕ ਗੱਲਬਾਤ ਵਿੱਚ ਰੈਂਡੀ ਨਾਮ ਦੇ ਵਿਅਕਤੀ ਦਾ ਹਵਾਲਾ ਦਿੰਦੇ ਹੋਏ ਨਜ਼ਰ ਆਉਂਦੇ ਨੇ ਤੇ ਇਹ ਇਸ ਬਾਰੇ ਸਵਾਲ ਪੈਦਾ ਕਰਦਾ ਹੈ ਕਿ ਕੀ ਰੈਂਡੀ ਦੇ ਟਰੂਡੋ ਦੀ ਕੈਬਨਿਟ ਵਿੱਚ ਹੋਣ ਦੇ ਬਾਵਜੂਦ ਐਂਡਰਸਨ ਬਿਜ਼ਨਸ ਮਾਮਲਿਆਂ ਤੇ ਉਹਨਾਂ ਨਾਲ ਸਲਾਹ ਮਸ਼ਵਰਾ ਕਰ ਰਿਹਾ ਸੀ। ਇੱਕ ਮੌਜੂਦਾ ਮੰਤਰੀ ਲਈ ਅਜਿਹਾ ਕਾਰੋਬਾਰ ਕਰਨਾ ਨੈਤਿਕਤਾ ਕਾਨੂੰਨ ਦੀ ਗੰਭੀਰ ਉਲੰਘਣਾ ਹੋਵੇਗਾ। 2021 ਵਿੱਚ ਦੁਬਾਰਾ ਚੁਣੇ ਜਾਣ ਤੋਂ ਬਾਅਦ ਬੋਇਸਨੌਲਟ ਨੇ ਕਾਰੋਬਾਰ ਵਿੱਚ ਕਿਸੇ ਵੀ ਤਰ੍ਹਾਂ ਦੀ ਸ਼ਮੂਲੀਅਤ ਤੋਂ ਇਨਕਾਰ ਕੀਤਾ ਹੈ। ਉਹਨਾਂ ਨੇ ਐਂਡਰਸਨ ਤੇ ਉਹਨਾਂ ਦੀ ਸਹਿਮਤੀ ਤੋਂ ਬਿਨਾਂ ਪ੍ਰਭਾਵ ਪਾਉਣ ਲਈ ਉਹਨਾਂ ਦੇ ਨਾਮ ਦੀ ਵਰਤੋਂ ਕਰਨ ਦਾ ਦੋਸ਼ ਲਾਇਆ ਹੈ। ਉਹਨਾਂ ਨੇ ਐਂਡਰਸਨ ਦੇ ਟੈਕਸਟ ਸੁਨੇਹਿਆਂ ਵਿੱਚ ਜ਼ਿਕਰ ਕੀਤੇ ਰੈਂਡੀ ਹੋਣ ਤੋਂ ਇਨਕਾਰ ਕੀਤਾ ਹੈ। ਇਹ ਖਬਰ ਦੁਬਾਰਾ ਸੁਰਖੀਆਂ 'ਚ ਆਈ ਜਦੋਂ ਪਿਛਲੇ ਮਹੀਨੇ ਨੈਸ਼ਨਲ ਪੋਸਟ ਨੇ ਖਬਰ ਛਾਪੀ, ਜਿਸ ਵਿੱਚ ਦੱਸਿਆ ਗਿਆ ਕਿ GHI ਨੂੰ ਫੈਡਰਲ ਕੰਟਰੈਕਟ ਪ੍ਰਾਪਤ ਕਰਨ ਲੱਗਿਆਂ ਇੱਕ ਮੂਲ ਨਿਵਾਸੀ ਮਲਕੀਅਤ ਵਾਲੀ ਕੰਪਨੀ ਵਜੋਂ ਦਰਸਾਇਆ ਗਿਆ ਸੀ। ਪਿਛਲੇ ਹਫ਼ਤੇ ਬੋਇਸਨੌਲਟ ਨੇ ਆਪਣੇ ਮੂਲ ਨਿਵਾਸੀ ਪਿਛੋਕੜ ਨਾਲ ਸੰਬੰਧਾਂ ਬਾਰੇ ਅਸਪਸ਼ਟ ਬਿਆਨਾਂ ਨੂੰ ਲੈ ਕੇ ਮਾਫੀ ਮੰਗੀ ਸੀ। ਲਿਬਰਲ ਪਾਰਟੀ ਨੇ ਕਈ ਸਾਲ ਪਹਿਲਾਂ ਬੋਇਸਨੌਲਟ ਨੂੰ ਆਪਣੇ ਮੂਲ ਨਿਵਾਸੀ ਪਿਛੋਕੜ ਵਾਲੇ ਚੁਣੇ ਗਏ ਐਮਪੀਜ਼ ਵਿੱਚੋਂ ਇੱਕ ਦੱਸਿਆ ਸੀ, ਪਰ ਬੋਇਸਨੌਲਟ ਨੇ ਕਿਹਾ ਹੈ ਕਿ ਉਹਨਾਂ ਨੇ ਕਦੇ ਵੀ ਪਾਰਟੀ ਨੂੰ ਅਜਿਹਾ ਨਹੀਂ ਕਰਨ ਲਈ ਕਿਹਾ ਸੀ ਅਤੇ ਕਿਸੇ ਫਾਰਮ ਵਿੱਚ ਅਜਿਹਾ ਕੋਈ ਖਾਨਾ ਟਿਕ ਨਹੀਂ ਸੀ ਕੀਤਾ। ਬੋਇਸਨੌਲਟ ਨੇ ਜਨਤਕ ਬਿਆਨਾਂ ਵਿੱਚ ਅਕਸਰ ਇਹ ਜ਼ਿਕਰ ਕੀਤਾ ਹੈ ਕਿ ਉਹਨਾਂ ਦੀ ਪੜਦਾਦੀ ਇੱਕ ਕਰੀ ਯਾਨੀ ਕਿ ਮੂਲ ਨਿਵਾਸੀ ਔਰਤ ਸੀ ਅਤੇ 2021 ਵਿੱਚ ਬੋਇਸਨੌਲਟ ਨੂੰ ਇੱਕ ਕਰੀ ਨਾਮ ਦਿੱਤਾ ਗਿਆ ਸੀ। ਉਹ ਜ਼ਿਕਰ ਕਰ ਚੁੱਕੇ ਨੇ ਕਿ ਉਹਨਾਂ ਨੇ ਪਾਰਲੀਮੈਂਟ ਦੀਆਂ ਕਾਰਵਾਈਆਂ ਦੌਰਾਨ ਦੋ ਵਾਰੀ ਕਰੀ ਭਾਸ਼ਾ ਬੋਲੀ ਹੈ ਅਤੇ ਉਹ ਖੁਦ ਨੂੰ ਬਗੈਰ ਦਰਜੇ ਵਾਲਾ ਗੋਦ ਲਿੱਤਾ ਕਰੀ ਆਖ ਚੁੱਕੇ ਨੇ। ਉਹਨਾਂ ਦੇ ਦਫ਼ਤਰ ਨੇ ਸਪਸ਼ਟ ਕੀਤਾ ਹੈ ਕਿ ਉਹਨਾਂ ਦੀ ਗੋਦ ਲੈਣ ਵਾਲੀ ਪੜਦਾਦੀ ਦਾ ਪਰਿਵਾਰ ਅਸਲ ਵਿੱਚ ਮੇਟਿਸ ਮੂਲ ਨਿਵਾਸੀ ਪਿਛੋਕੜ ਤੋਂ ਸੀ ਤੇ ਕਰੀ ਵੰਸ਼ ਬਾਰੇ ਬੋਇਸਨੌਲਟ ਦੇ ਪਿਛਲੇ ਬਿਆਨ ਉਹਨਾਂ ਦੀ ਕਰੀ ਪਿਛੋਕੜ ਵਾਲੀ ਧਾਰਨਾ ਤੇ ਆਧਾਰਿਤ ਸਨ, ਜਿਨ੍ਹਾਂ ਨੂੰ ਉਹ ਪੂਰੀ ਜ਼ਿੰਦਗੀ ਸਹੀ ਮੰਨਦੇ ਆਏ ਨੇ।
ਬੀਤੇ ਦਿਨੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਕੁਝ ਮਾੜੇ ਅਨਸਰ ਹੋਣ ਦੀ ਗੱਲ ਆਖੀ ਸੀ। ਉਹਨਾਂ ਕਿਹਾ ਸੀ ਕਿ ਇਹਨਾਂ ਮਾੜੇ ਅਨਸਰਾਂ ਨੂੰ ਖਤਮ ਕਰਨ ਵਾਸਤੇ ਹੀ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਅ ਕੀਤੇ ਜਾ ਰਹੇ ਨੇ ਤੇ ਹੁਣ ਹਾਊਸ ਆਫ ਕਾਮਨਸ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਤੇ ਵਿਰੋਧੀ ਧਿਰ ਦੇ ਨੇਤਾ ਪੀਅਰ ਪੋਲੀਏਵ ਨੇ ਪ੍ਰਧਾਨ ਮੰਤਰੀ ਦੇ ਇਸ ਬੈਡ ਐਕਟਰਸ ਵਾਲੀ ਗੱਲ ਦੇ ਉੱਤੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਹੈ ਕਿ ਕੀ ਤੁਸੀਂ ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਬ੍ਰੇਕ ਕਰਨ ਵਾਲੇ ਇਹਨਾਂ ਬੈਡ ਐਕਟਰਸ ਨੂੰ ਪਛਾਣਨ ਦੇ ਵਿੱਚ ਸਾਡੀ ਮਦਦ ਕਰ ਸਕਦੇ ਹੋ?
The Prime Minister has now admitted that the immigration system is broken after 9 years of his government. He blames bad actors. So let's put our detective hat on and find out who those bad actors were. Who was the head of the federal government that increased permits for temporary foreign workers by 154%? Who was the head of the federal government that issued 211% more permits for international students and a population growth plan that boosted growth by 300%? Wow. Can we identify who was that bad actor?
Canadians needed and businesses needed extra support, so asked for more temporary foreign workers, asked for more international students, and we gave them.
I don't think we found the bad actor yet. Not yet. Because he blames it on labor market needs, but the biggest growth happened in non-labor market immigration. For example, he boosted permits for international students by 211% and refugees by 726%. That has nothing to do with filling job vacancies. And when it comes to temporary foreign workers, he allowed more to go to places with already high unemployment. So once again, who was the bad actor that made these terrible decisions?
Speaker, these little performances that the leader of the opposition puts on are not fooling anyone. The only thing he is interested in is his own interests, his own quest for power.
Mr. Speaker, he's not helping us find the bad actor. You know, it's like there's been someone else running the country for the last 9 <laughs> years while the system has come crumbling down. He claims that he cares about housing, but on that subject, maybe we'll ask him this question. Who is the head of the government that was warned by its public service 3 years ago that increasing population growth by 300% would cause the massive housing shortages that we see today?
When he was Stephen Harper's failed housing minister, he created a total of 6 affordable housing units across the country. He was part of a government that completely pulled back from any investments in housing.
When I was housing minister, we had one home built for every 1.5 people added to the population, which meant we were adding houses faster than we needed to, and we were providing affordable homes of half the cost of today.
Last year, they added one home for every five new people, the biggest housing deficit in history. So once again, who was the bad actor running the government that was warned by its officials that all of this out of control population increase would cause a housing shortage?
The government in which the leader of the opposition was their failed housing minister deliberately chose to get out of the business of housing, which meant we needed to step up with a national housing strategy in 2017 and with record investments, not just to create more housing, but to change the way housing is built in communities across this country. That is money put into the pockets of municipalities to invest, to densify, to rapidify, to accelerate the permitting.
Mr. Speaker, when I was housing minister, housing was half the cost. When I was jobs minister, I actually cut down the number of temporary foreign workers to make sure Canadians got the job. But the bad actor he's referring to is the same head of government that allowed 211% more study permits for people who weren't supposed to be working. He allowed 154% more temporary foreign workers while Canadians were looking for jobs, and 726% more refugees. Mr. Speaker, if he wants to know who is the bad actor that broke the immigration system, why doesn't he do what he loves to do the most? Look in the mirror.
NDP leader Jagmeet Singh ਨੇ ਪ੍ਰੀਮੀਅਰਸ ਨੂੰ ਜ਼ਰੂਰੀ ਵਸਤਾਂ ਤੋਂ ਸੂਬਾਈ ਸੇਲਸ ਟੈਕਸ ਹਟਾਉਣ ਦੇ ਲਈ ਆਖਿਆ। ਜਗਮੀਤ ਸਿੰਘ NDP ਦੀ ਸਰਕਾਰ ਬਣਨ ਤੇ ਡਾਈਪਰਾਂ, ਬੱਚਿਆਂ ਦੇ ਕੱਪੜਿਆਂ ਅਤੇ ਗਰੋਸਰੀ ਸਟੋਰ ਦੇ ਭੋਜਨ ਤੋਂ ਜੀਐਸਟੀ ਹਟਾਉਣ ਦਾ ਵਾਅਦਾ ਕਰ ਚੁੱਕੇ ਨੇ, ਜਿਸ ਕਰਕੇ ਉਹਨਾਂ ਨੇ ਚਿੱਠੀ ਪੱਤਰ ਲਿਖਿਆ। NDP ਲੀਡਰ ਜਗਮੀਤ ਸਿੰਘ ਨੇ ਹਾਲ ਹੀ ਵਿੱਚ ਜ਼ਰੂਰੀ ਸਮਾਨ ਤੋਂ ਜੀਐਸਟੀ ਹਟਾਉਣ ਦਾ ਅਹਿਦ ਕੀਤਾ ਸੀ ਤੇ ਹੁਣ ਉਹ ਚਾਹੁੰਦੇ ਨੇ ਕਿ ਪ੍ਰੀਮੀਅਰਸ ਵੀ ਸੂਬਾਈ ਸੇਲਸ ਟੈਕਸ ਨੂੰ ਹਟਾ ਕੇ ਇਸ ਸੰਦਰਭ ਵਿੱਚ ਉਹਨਾਂ ਦਾ ਸਾਥ ਦੇਣ। ਜਗਮੀਤ ਸਿੰਘ ਨੇ ਕਿਹਾ ਹੈ ਕਿ ਉਹਨਾਂ ਨੇ ਇਸ ਬਾਬਤ ਕੈਨੇਡੀਅਨ ਪ੍ਰੀਮੀਅਰਸ ਨੂੰ ਚਿੱਠੀ ਲਿਖੀ ਹੈ। ਬੀਤੇ ਦਿਨ ਜਾਰੀ ਕੀਤੇ ਗਏ ਇੱਕ ਬਿਆਨ ਵਿੱਚ ਜਗਮੀਤ ਸਿੰਘ ਨੇ ਕਿਹਾ ਹੈ ਕਿ ਦੇਸ਼ ਦੇ ਕੰਮ ਕਰਨ ਵਾਲੇ ਆਮ ਲੋਕ ਜਦੋਂ ਫੋਨ ਦਾ ਬਿੱਲ ਭਰਦੇ ਨੇ, ਗਰੋਸਰੀ ਸਟੋਰ ਜਾਂਦੇ ਨੇ ਜਾਂ ਡਿਨਰ ਖਰੀਦਦੇ ਨੇ ਤਾਂ ਉਹਨਾਂ ਕੋਲੋਂ ਮੋਟੀ ਰਕਮ ਵਸੂਲੀ ਜਾਂਦੀ ਹੈ। ਜ਼ਰੂਰੀ ਵਸਤਾਂ ਨੂੰ ਟੈਕਸ ਮੁਕਤ ਕਰਨ ਦਾ ਮੇਰਾ ਵਾਅਦਾ, ਨਾਲ ਹੀ ਸੂਬਾਈ ਸੇਲਸ ਟੈਕਸ ਵਿੱਚ ਛੋਟ ਲੋਕਾਂ ਨੂੰ ਕਾਫੀ ਰਾਹਤ ਦੇਵੇਗਾ। ਪਿਛਲੇ ਹਫ਼ਤੇ ਜਗਮੀਤ ਸਿੰਘ ਨੇ ਵਾਅਦਾ ਕੀਤਾ ਸੀ ਕਿ ਜੇ NDP ਦੀ ਸਰਕਾਰ ਬਣਦੀ ਹੈ ਤਾਂ ਗਰੋਸਰੀ ਸਟੋਰਾਂ ਤੇ ਭੋਜਨ, ਡਾਈਪਰਾਂ, ਬੱਚਿਆਂ ਦੇ ਕੱਪੜਿਆਂ, ਘਰਾਂ ਦੀ ਹੀਟਿੰਗ, ਫੋਨ ਬਿੱਲ ਅਤੇ ਇੰਟਰਨੈਟ ਦੇ ਬਿੱਲ ਉੱਤੇ ਜੀਐਸਟੀ ਨੂੰ ਹਟਾ ਦਿੱਤਾ ਜਾਵੇਗਾ। ਜਗਮੀਤ ਸਿੰਘ ਨੇ ਕਿਹਾ ਸੀ ਕਿ NDP ਦੀ ਸਰਕਾਰ ਵੱਡੀਆਂ ਕਾਰਪੋਰੇਸ਼ਨਾਂ ਜਿਹੜੀਆਂ ਮੁਨਾਫੇ ਵਧਾਉਣ ਲਈ ਕੀਮਤਾਂ ਵਧਾ ਦਿੰਦੀਆਂ ਨੇ, ਉਹਨਾਂ ਤੇ ਵਾਧੂ ਲਾਭ ਟੈਕਸ ਲਾਗੂ ਕਰਕੇ ਇਹਨਾਂ ਟੈਕਸ ਕਟੌਤੀਆਂ ਦਾ ਭੁਗਤਾਨ ਕਰੇਗੀ। ਸਤੰਬਰ ਵਿੱਚ ਜਗਮੀਤ ਸਿੰਘ ਨੇ ਐਲਾਨ ਕੀਤਾ ਸੀ ਕਿ NDP ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਲਿਬਰਲ ਸਰਕਾਰ ਨਾਲ ਸਮਰਥਨ ਸਮਝੌਤਾ ਸਮਾਪਤ ਕਰ ਰਹੀ ਹੈ। ਮਾਰਚ 2022 ਵਿੱਚ ਦਸਤਖਤ ਕੀਤੇ ਗਏ ਇਸ ਸਮਝੌਤੇ ਤਹਿਤ NDP ਨੇ ਆਪਣੀਆਂ ਕੁਝ ਤਰਜੀਹਾਂ ਦੇ ਬਦਲੇ ਸਰਕਾਰ ਨੂੰ ਭਰੋਸੇ ਦੇ ਵੋਟ ਤੇ ਸਮਰਥਨ ਕਰਨ ਦੀ ਸਹਿਮਤੀ ਦਿੱਤੀ ਹੋਈ ਹੈ।
ਹਾਲਾਂਕਿ ਉਸ ਸਮਝੌਤੇ ਦੇ ਖਤਮ ਹੋਣ ਦਾ ਮਤਲਬ ਹੈ ਕਿ ਛੇਤੀ ਫੈਡਰਲ ਚੋਣਾਂ ਦੀ ਸੰਭਾਵਨਾ ਵੱਧ ਗਈ ਹੈ। ਪਰ ਜਗਮੀਤ ਸਿੰਘ ਹੁਣ ਤੱਕ ਕੰਜ਼ਰਵੇਟਿਵਜ਼ ਅਤੇ ਬਲਾਕ ਕਿਊਬੈਕਵਾ ਦੁਆਰਾ ਲਿਬਰਲਾਂ ਨੂੰ ਅਵਿਸ਼ਵਾਸ ਵੋਟ ਰਾਹੀਂ ਸਰਕਾਰ ਤੋਂ ਹਟਾਉਣ ਦੀਆਂ ਕੋਸ਼ਿਸ਼ਾਂ ਦਾ ਸਮਰਥਨ ਕਰਨ ਤੋਂ ਝਿਜਕਦੇ ਰਹੇ ਨੇ। ਜਗਮੀਤ ਸਿੰਘ ਨੇ ਕਿਹਾ ਕਿ ਉਹ ਕੰਜ਼ਰਵੇਟਿਵਜ਼ ਜਾਂ ਬਲਾਕ ਦੀਆਂ ਮੰਗਾਂ ਨਹੀਂ ਸੁਣਨਗੇ, ਸਗੋਂ ਉਹ ਹਰ ਬਿੱਲ, ਹਰ ਮਤੇ ਨੂੰ ਪਰਖਣਗੇ ਅਤੇ ਜਿਹੜਾ ਵੀ ਇਸ ਔਖੇ ਸਮੇਂ ਵਿੱਚ ਲੋਕਾਂ ਦੀ ਮਦਦ ਕਰੇਗਾ, ਉਸ ਬਾਰੇ ਵਿਚਾਰ ਕਰਨਗੇ। ਸੋ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੋਨੇ ਦੀਆਂ ਕੀਮਤਾਂ ਤੇ। 18 ਕੈਰਟ 1 ਤੋਲਾ ਸੋਨੇ ਦੀ ਕੀਮਤ 699.2 ਕੈਨੇਡੀਅਨ ਡਾਲਰ ਹੈ। 22 ਕੈਰਟ 1 ਤੋਲਾ ਸੋਨੇ ਦੀ ਕੀਮਤ 859 ਕੈਨੇਡੀਅਨ ਡਾਲਰ ਹੈ। 24 ਕੈਰਟ 1 ਤੋਲਾ ਸੋਨੇ ਦੀ ਕੀਮਤ 958.8 ਕੈਨੇਡੀਅਨ ਡਾਲਰ ਹੈ। ਭਾਰਤੀ ਰੁਪਈਆਂ 'ਚ ਜ਼ਿਕਰ ਕਰੀਏ ਤਾਂ 18 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 42,285 ਰੁਪਏ ਤੇ 82 ਪੈਸੇ। 22 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 51,950 ਰੁਪਏ ਤੇ 11 ਪੈਸੇ। 24 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 57,985 ਰੁਪਏ ਤੇ 76 ਪੈਸੇ। ਸੋ ਜ਼ਿਕਰ ਕਰਦੇ ਹਾਂ ਕੈਨੇਡੀਅਨ ਡਾਲਰ ਤੇ ਭਾਰਤੀ ਰੁਪਈਏ ਦਾ। ਅੱਜ ਇੱਕ ਕੈਨੇਡੀਅਨ ਡਾਲਰ 60 ਭਾਰਤੀ ਰੁਪਈਏ ਤੇ 48 ਭਾਰਤੀ ਪੈਸੇ ਦੇ ਬਰਾਬਰ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।